ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਇੱਕ ਨਗਰ ਦੇ ਵਿੱਚ ਇੱਕ ਰਾਜਾ ਰਾਜ ਕਰਿਆ ਕਰਦਾ ਸੀ। ਰਾਜਾ ਤੇ ਰਾਣੀ ਆਪਣੀ ਪ੍ਰਜਾ ਦਾ ਬਹੁਤ ਹੀ ਧਿਆਨ ਰੱਖਦੇ ਸੀ। ਕਹਿੰਦੇ ਹਰ ਕਿਸੇ ਦੇ ਨਾਲ, ਹਰ ਕਿਸੇ ਦੇ ਬੁੱਲ੍ਹਾਂ ਤੇ ਉਹਨਾਂ ਦੇ ਬਾਰੇ ਇਹੀ ਸੀ ਕਿ ਇਹ ਦੋਨੋਂ ਬਹੁਤ ਹੀ ਚੰਗੇ ਇਨਸਾਨ ਹਨ। ਪਰ ਉਹਨਾਂ ਦੋਨਾਂ ਨੂੰ ਇੱਕ ਹੀ ਦੁੱਖ ਅੰਦਰੋਂ ਅੰਦਰ ਖਾਈ ਜਾਂਦਾ ਸੀ। ਉਹਨਾਂ ਦੇ ਕੋਲ ਕੋਈ ਵੀ ਔਲਾਦ ਨਹੀਂ ਸੀ। ਰਾਣੀ ਅਕਸਰ ਕਿਹਾ ਕਰਦੀ ਸੀ, ਜਦੋਂ ਆਪਾਂ ਚੱਲ ਵਸਾਂਗੇ ਤਾਂ ਆਪਣੀ ਧਨ ਸੰਪਤਾ ਦਾ ਕੀ ਹੋਵੇਗਾ, ਆਪਣੀ ਜਿਹੜੀ ਪ੍ਰਜਾ ਹੈ ਇਹਨਾਂ ਨੂੰ ਕੌਣ ਸੰਭਾਲੇਗਾ। ਰਾਜੇ ਨੇ ਕਹਿ ਦਿਆ ਕਰਨਾ, ਇੰਨੇ ਦਾਨ ਪੁੰਨ ਕੀਤੇ ਹਨ, ਇੰਨਾ ਕੁਝ ਆਪਾਂ ਕੀਤਾ ਹੈ, ਕੋਈ ਹੱਲ ਨਹੀਂ ਹੋਇਆ। ਰਾਣੀ ਅਗਲੇ ਦਿਨ ਜਦੋਂ ਸਵੇਰੇ ਉੱਠੀ ਤੇ ਕਹਿੰਦੀ, ਅੱਜ ਤੋਂ ਮੈਂ ਦਾਨ ਪੁੰਨ ਕਰਨਾ ਛੱਡ ਦੇਣਾ ਹੈ। ਅੱਜ ਮੇਰੇ ਦਾਨ ਪੁੰਨ ਦਾ ਅੰਤਮ ਦਿਨ ਹੋਵੇਗਾ। ਇਸ ਤੋਂ ਬਾਅਦ ਮੈਂ ਕਿਸੇ ਨੂੰ ਕੋਈ ਦਾਨ ਨਹੀਂ ਕਰਨਾ, ਕਿਉਂਕਿ ਮੇਰਾ ਜਦੋਂ ਮਨ ਹੀ ਦੁਖੀ ਹੈ ਤੇ ਫਿਰ ਇਸ ਦਾਨ ਪੁੰਨ ਨੂੰ ਕਰਕੇ ਕੀ ਫਾਇਦਾ। ਕਹਿੰਦੇ ਇੰਨੇ ਨੂੰ ਗਲੀ ਦੇ ਵਿੱਚੋਂ ਬਾਹਰ ਇੱਕ ਸੰਤ ਫਕੀਰ ਲੰਘੀ ਜਾਂਦੇ ਸੀ। ਉਹ ਆਵਾਜ਼ ਲਗਾਉਂਦੇ ਨੇ ਕਿ ਭਾਈ ਪ੍ਰਸ਼ਾਦੇ ਦੀ ਆਸ ਹੈ। ਇੰਨੇ ਨੂੰ ਰਾਣੀ ਕਹਿੰਦੀ ਕਿ ਅੱਜ ਮੇਰਾ ਅੰਤਮ ਦਾਨ ਹੈ, ਚਲੋ ਇਸ ਸੰਤ ਫਕੀਰ ਨੂੰ ਹੀ ਦਾਨ ਕਰ ਦਿੱਤਾ ਜਾਵੇ। ਉਹ ਸੰਤ ਫਕੀਰ ਜੀ ਨੂੰ ਸੱਦ ਲੈਂਦੀ ਹੈ ਤਾਂ ਉਹ ਜਿਹੜੀ ਰਾਣੀ ਸੀ ਉਹ ਨੇ ਬੜੇ ਆਦਰ ਤੇ ਸਤਿਕਾਰ ਦੇ ਨਾਲ ਉਹਨਾਂ ਨੂੰ ਪ੍ਰਸ਼ਾਦਾ ਪਾਣੀ ਖਵਾਇਆ, ਬਿਠਾਇਆ। ਸੰਤ ਫਕੀਰ ਕੁਝ ਬਚਨ ਕਰ ਰਹੇ ਸੀ, ਬੜੇ ਹੀ ਪਿਆਰ ਤੇ ਸਤਿਕਾਰ ਦੇ ਨਾਲ ਸੁਣੇ। ਪਰ ਸੰਤ ਫਕੀਰ ਜਾਣੀ ਜਾਣ ਸੀ। ਉਹ ਦੇਖਦੇ ਹਨ ਕਿ ਰਾਜਾ ਤੇ ਰਾਣੀ ਬਹੁਤ ਜ਼ਿਆਦਾ ਉਦਾਸ ਹਨ। ਰਾਜਾ ਤੇ ਰਾਣੀ ਤੋਂ ਉਹਨਾਂ ਦੇ ਦੁੱਖ ਦਾ ਕਾਰਨ ਪੁੱਛਦੇ ਹਨ ਕਿ ਤੁਸੀਂ ਦੋਨੋਂ ਇੰਨੇ ਦੁਖੀ ਕਿਉਂ ਹੋ, ਇੰਨੇ ਉਦਾਸ ਕਿਉਂ ਹੋ? ਤੇ ਫਿਰ ਰਾਣੀ ਅੱਖਾਂ ਦੇ ਵਿੱਚੋਂ ਅੱਥਰੂ ਭਰ ਕੇ ਕਹਿਣ ਲੱਗਦੀ ਹੈ ਕਿ ਚਾਲੀ ਸਾਲ ਹੋ ਗਏ ਹਨ, ਸਾਡੇ ਘਰ ਕੋਈ ਵੀ ਔਲਾਦ ਨਹੀਂ ਹੋਈ। ਅਸੀਂ ਬਹੁਤ ਦਾਨ ਪੁੰਨ ਵੀ ਕੀਤਾ ਹੈ, ਸਾਰੇ ਕੰਮ ਕੀਤੇ, ਪਰਮਾਤਮਾ ਕਿਸੇ ਦੇ ਪਿੱਛੇ ਹੀ ਸਾਡੀ ਸੁਣ ਲਵੇ, ਪਰ ਸਾਡੇ ਕੋਲ ਕੋਈ ਔਲਾਦ ਨਹੀਂ ਹੋਈ, ਪਰ ਇਸ ਕਰਕੇ ਅਸੀਂ ਦੁਖੀ ਹਾਂ। ਸੰਤ ਫਕੀਰ ਕਹਿੰਦੇ, ਪਰ ਔਲਾਦ ਦੇਣੀ ਤਾਂ ਪਰਮਾਤਮਾ ਦੇ ਹੱਥ ਵਿੱਚ ਹੈ, ਪਰ ਮੈਂ ਤੁਹਾਨੂੰ ਕੁਝ ਚੌਲ ਦਿੰਦਾ ਹਾਂ ਤੇ ਤੁਸੀਂ ਦੋਨੋਂ ਇਹਨਾਂ ਨੂੰ ਰਿੰਨ੍ਹ ਕੇ ਖਾ ਲਿਓ, ਪਰਮਾਤਮਾ ਭਲੀ ਕਰਨਗੇ। ਕਹਿੰਦੇ ਕਿ ਰਾਜਾ ਰਾਣੀ ਨੂੰ ਸ਼ਾਮ ਨੂੰ ਕਹਿੰਦਾ ਕਿ ਅਸੀਂ ਇੰਨੇ ਦਾਨ ਪੁੰਨ ਕੀਤੇ ਹਨ, ਜਿਵੇਂ ਜਿਵੇਂ ਕਿਸੇ ਨੇ ਕਿਹਾ ਸਭ ਕੁਝ ਕੀਤਾ, ਪਰ ਆਪਣੇ ਕੋਲ ਔਲਾਦ ਨਹੀਂ ਹੋਈ, ਤੇ ਇਹ ਜਿਹੜੀ ਇੱਕ ਮੁੱਠ ਚੌਲਾਂ ਦੀ ਹੈ ਇਸ ਦੇ ਨਾਲ ਕੀ ਹੋ ਜਾਣਾ ਹੈ, ਕਿਹੜਾ ਆਪਣੇ ਔਲਾਦ ਹੋ ਜਾਵੇ। ਰਾਣੀ ਕਹਿਣ ਲੱਗੀ, ਜਿੱਥੇ ਇੰਨਾ ਕੁਝ ਕੀਤਾ, ਚੱਲ ਇਹ ਵੀ ਕਰਕੇ ਦੇਖ ਲੈਂਦੇ ਹਾਂ, ਕਿਉਂ ਸੰਤਾਂ ਅੱਗੇ ਬੁਰੇ ਬਣਨਾ। ਉਹਨੇ ਕਿਹਾ ਕਿ ਠੀਕ ਹੈ। ਰਾਣੀ ਹੁਣ ਚੌਲਾਂ ਦੀ ਮੁੱਠ ਨੂੰ ਰਿੰਨ੍ਹ ਕੇ ਲੈ ਆਈ ਤੇ ਦੋਨੋਂ ਜਾਣਿਆਂ ਨੇ ਬਹੁਤ ਹੀ ਆਦਰ ਤੇ ਸਤਿਕਾਰ ਦੇ ਨਾਲ ਉਹ ਚੌਲ ਖਾ ਲਏ। ਕਹਿੰਦੇ ਕਿ ਹੁਣ ਕੁਝ ਦਿਨ ਲੰਘ ਗਏ ਤੇ ਰਾਣੀ ਜਿਹੜੀ ਸੀ ਉਸ ਨੂੰ ਇਹ ਪਤਾ ਲੱਗ ਗਿਆ ਕਿ ਉਸ ਨੂੰ ਹੁਣ ਔਲਾਦ ਦੀ ਪ੍ਰਾਪਤੀ ਹੋਣ ਵਾਲੀ ਹੈ। ਕਹਿੰਦੇ ਕਿ ਰਾਣੀ ਬੜਾ ਜ਼ਿਆਦਾ ਖੁਸ਼ ਹੋਈ।
ਕੁਝ ਸਮਾਂ ਲੰਘਿਆ ਤੇ ਰਾਣੀ ਦੇ ਘਰ ਪੁੱਤਰ ਹੋ ਗਿਆ। ਕਹਿੰਦੇ ਕਿ ਹੁਣ ਉਹ ਸੰਤ ਫਕੀਰ ਜਦੋਂ ਗਏ ਸੀ ਤਾਂ ਉਸ ਟਾਈਮ ਰਾਜਾ ਨਹੀਂ ਸੀ, ਰਾਜਾ ਚਲਾ ਗਿਆ ਸੀ, ਪਰ ਉਹ ਰਾਣੀ ਨੂੰ ਕਹਿ ਕੇ ਗਏ ਸੀ ਕਿ ਰਾਣੀ, ਤੇਰੇ ਘਰ ਔਲਾਦ ਤਾਂ ਹੋਏਗੀ, ਅਠਾਰਾਂ ਵਰ੍ਹਿਆਂ ਤੱਕ ਹੀ ਜਿਉਂਦੀ ਰਹੇਗੀ, ਇੰਨਾ ਹੀ ਅਸੀਂ ਕਰ ਸਕਦੇ ਹਾਂ, ਇਹਦੇ ਤੋਂ ਵੱਧ ਸਾਡੇ ਹੱਥ ਵਿੱਚ ਕੁਝ ਨਹੀਂ ਹੈ। ਉਹਨੇ ਕਿਹਾ, ਸੰਤ ਜੀ, ਤੁਸੀਂ ਔਲਾਦ ਦਾ ਸੁੱਖ ਦੇ ਰਹੇ ਹੋ, ਇੰਨਾ ਹੀ ਬਹੁਤ ਹੈ। ਹੁਣ ਰਾਜਾ ਜਦੋਂ ਉਸਦੇ ਘਰ ਪੁੱਤਰ ਦਾ ਜਨਮ ਹੋਇਆ ਤਾਂ ਬਹੁਤ ਸਾਰੇ ਪੰਡਤਾਂ ਅਤੇ ਜੋਤਸ਼ੀਆਂ ਨੂੰ ਬੁਲਾਉਂਦਾ ਹੈ। ਰਾਣੀ ਟਾਲ ਮਟੋਲ ਕਰਦੀ ਹੈ ਕਿ ਪੰਡਤਾਂ ਨੂੰ ਬੁਲਾਉਣ ਦੀ ਕੋਈ ਲੋੜ ਨਹੀਂ, ਤੁਸੀਂ ਕਿਸੇ ਨੂੰ ਵੀ ਨਾ ਬੁਲਾਵੋ। ਪਰ ਰਾਜਾ ਕਹਿੰਦਾ ਕਿ ਨਹੀਂ, ਮੇਰੇ ਘਰ ਪੁੱਤਰ ਦੀ ਪ੍ਰਾਪਤੀ ਹੋਈ ਹੈ, ਮੈਂ ਚਾਹੁੰਦਾ ਹਾਂ ਸਾਰੇ ਜਾਣੇ ਆਣ ਕੇ। ਉਸ ਰਾਣੀ ਨੇ ਬਹੁਤ ਟਾਲ ਮਟੋਲ ਕੀਤੀ, ਪਰ ਰਾਜਾ ਕਿੱਥੇ ਸੁਣਨ ਵਾਲਾ ਸੀ। ਰਾਜੇ ਨੇ ਪੰਡਤਾਂ ਨੂੰ ਬੁਲਾ ਲਿਆ ਤੇ ਹੁਣ ਸਾਰੇ ਪੰਡਤਾਂ ਨੇ ਮਿਲ ਕੇ ਲੇਖਾ ਜੋਖਾ ਕੀਤਾ ਤੇ ਸਾਰਿਆਂ ਦਾ ਇੱਕ ਰੰਗ ਆਵੇ ਤੇ ਇੱਕ ਰੰਗ ਜਾਵੇ, ਹੁਣ ਕੋਈ ਵੀ ਰਾਜੇ ਨੂੰ ਨਾ ਦੱਸੇ। ਫਿਰ ਰਾਜੇ ਨੇ ਜਦੋਂ ਉਹਨਾਂ ਸਾਰਿਆਂ ਨੂੰ ਪੁੱਛਿਆ ਕਿ ਤੁਸੀਂ ਸਾਰੇ ਚੁੱਪ ਕਿਉਂ ਹੋ ਗਏ ਹੋ, ਤਾਂ ਉਹ ਕਹਿਣ ਲੱਗੇ ਕਿ ਰਾਜਾ, ਜਿਹੜੀ ਤੇਰੇ ਘਰ ਔਲਾਦ ਹੋਈ ਹੈ ਉਹ ਸਿਰਫ ਅਠਾਰਾਂ ਵਰ੍ਹੇ ਹੀ ਜਿਉਂਦੀ ਰਹੇਗੀ। ਇਹ ਸੁਣ ਕੇ ਰਾਜਾ ਪਹਿਲਾਂ ਤਾਂ ਉਦਾਸ ਹੋ ਗਿਆ, ਫਿਰ ਸੋਚਣ ਲੱਗਿਆ ਕਿ ਚਲੋ ਅਠਾਰਾਂ ਵਰ੍ਹੇ ਤਾਂ ਬਹੁਤ ਹੁੰਦੇ ਹਨ। ਇੰਨਾ ਕਹਿ ਕੇ ਤੇ ਉਸਨੇ ਆਪਣੇ ਪੁੱਤਰ ਨਾਲ ਲਾਡ ਪਿਆਰ ਤੇ ਸਾਰੀਆਂ ਚੀਜ਼ਾਂ ਪੁਗਾਉਣ ਲੱਗਿਆ। ਕਹਿੰਦੇ ਸੱਤ ਕੁ ਵਰ੍ਹਿਆਂ ਦਾ ਜਦੋਂ ਪੁੱਤਰ ਹੋਇਆ ਤੇ ਸਭ ਵਿਦਿਆਵਾਂ ਕਲਾ ਉਸ ਨੂੰ ਨਿਪੁੰਨ ਕਰ ਦਿੱਤਾ। ਪਰ ਵੱਡੇ ਵੱਡੇ ਉਹਦੇ ਲਈ ਗੁਰੂ ਤੇ ਸੰਤ ਫਕੀਰ ਸਨ, ਉਹਨਾਂ ਨੂੰ ਬੁਲਾਇਆ ਗਿਆ। ਕਹਿੰਦੇ ਕਿ ਐਵੇਂ ਕਰਦੇ ਕਰਦੇ ਸੋਲਾਂ ਤੋਂ ਸਤਾਰਾਂ ਸਾਲਾਂ ਦਾ ਹੋ ਗਿਆ। ਜਦੋਂ ਸੋਲਾਂ ਵਰ੍ਹਿਆਂ ਦਾ ਹੋਇਆ ਤਾਂ ਰਾਜਾ ਸੋਚਣ ਲੱਗਿਆ ਕਿ ਜੇ ਰਾਜਕੁਮਾਰ ਅਕਾਲ ਚਲਾਣਾ ਕਰ ਗਿਆ ਤਾਂ ਘੱਟ ਤੋਂ ਘੱਟ ਰਾਜਕੁਮਾਰ ਤੋਂ ਬਾਅਦ ਮੇਰਾ ਵੰਸ਼ ਤਾਂ ਅੱਗੇ ਵੱਧ ਜਾਵੇ। ਇਸ ਕਰਕੇ ਰਾਜੇ ਦੇ ਨਾਲ ਦੇ ਨਗਰ ਦੀ ਇੱਕ ਰਾਜੇ ਦੀ ਧੀ ਨਾਲ ਉਸ ਦਾ ਵਿਆਹ ਕਰਾ ਦਿੱਤਾ ਗਿਆ। ਰਾਜੇ ਦੀ ਧੀ ਬਹੁਤ ਜ਼ਿਆਦਾ ਸਿਆਣੀ ਤੇ ਸਮਝਦਾਰ ਸੀ ਤੇ ਸੂਝਵਾਨ ਸੀ। ਕਹਿੰਦੇ ਜਦੋਂ ਵਿਆਹ ਹੋਇਆ ਤਾਂ ਰਾਣੀ ਅਕਸਰ ਦੇਖਿਆ ਕਰਦੀ ਕਿ ਜਦੋਂ ਰਾਤ ਨੂੰ ਉਸ ਦੀ ਅੱਖ ਖੁੱਲ੍ਹਦੀ ਤਾਂ ਰਾਜਕੁਮਾਰ ਜੋ ਉਸ ਦਾ ਘਰ ਵਾਲਾ ਬਿਸਤਰ 'ਤੇ ਨਹੀਂ ਹੁੰਦਾ ਤੇ ਜਦੋਂ ਸਵੇਰ ਹੁੰਦੀ ਤਾਂ ਉੱਥੇ ਹੀ ਸੁੱਤਾ ਹੁੰਦਾ ਹੈ। ਇੱਦਾਂ ਹੁਣ ਰੋਜ਼ ਰਾਤ ਨੂੰ ਹੋਇਆ ਕਰਨਾ ਤੇ ਇਹ ਸਭ ਦੇਖ ਕੇ ਬਹੁਤ ਪਰੇਸ਼ਾਨ ਰਹਿਣ ਲੱਗੀ। ਹੁਣ ਉਹ ਆਪਣੇ ਪਤੀ ਤੋਂ ਪੁੱਛ ਸਕਦੀ ਸੀ, ਜੇ ਪੁੱਛਿਆ ਤੇ ਕਿਤੇ ਕਿਤੇ ਰਾਜਕੁਮਾਰ ਕੁਝ ਹੋਰ ਹੀ ਨਾ ਮੈਨੂੰ ਸਮ ਕਹਿ ਦੇਵੇ ਕਿ ਇਹ ਸੋਚ ਕੇ ਉਹ ਚੁੱਪ ਹੋ ਜਾਂਦੀ। ਸੱਸ ਸਹੁਰੇ ਤੋਂ ਵੀ ਨਾ ਪੁੱਛ ਸਕਦੀ। ਕਹਿੰਦੇ ਕਿ ਉਸੇ ਨਗਰ 'ਚ ਇੱਕ ਬਜ਼ੁਰਗ ਮਾਈ ਰੋਜ਼ ਫੁੱਲ ਵੇਚਣ ਆਇਆ ਕਰਦੀ ਸੀ। ਉਸ ਫੁੱਲ ਵੇਚਣ ਵਾਲੀ ਦਾ ਰਾਜਕੁਮਾਰੀ ਦੇ ਨਾਲ ਬਹੁਤ ਪਿਆਰ ਸੀ। ਉਹਨੇ ਵੇਖਿਆ ਕਿ ਇਹ ਦਿਨ ਪ੍ਰਤੀ ਦਿਨ ਸੁੱਕਦੀ ਜਾਂਦੀ ਪਈ ਹੈ, ਜਦੋਂ ਪ੍ਰਸ਼ਾਦਾ ਪਾਣੀ ਹੀ ਨਹੀਂ ਖਾਂਦੀ ਤਾਂ ਸੁੱਕਣਾ ਹੀ ਸੀ। ਉਸ ਨੇ ਪੁੱਛਿਆ ਕਿ ਧੀਏ, ਤੈਨੂੰ ਕੀ ਦੁੱਖ ਹੈ? ਕਹਿੰਦੀ ਕਿ ਜਿਹੜਾ ਰਾਜਕੁਮਾਰ ਹੈ ਉਹ ਅੱਧੀ ਰਾਤ ਨੂੰ ਉੱਠ ਕੇ ਚਲਾ ਜਾਂਦਾ ਹੈ ਤੇ ਸਵੇਰ ਹੁੰਦੀ ਹੈ ਤੇ ਫਿਰ ਆ ਕੇ ਸੌਂ ਜਾਂਦਾ ਹੈ।
ਹੁਣ ਨਾ ਤਾਂ ਮੈਂ ਪੁੱਛ ਸਕਦੀ ਹਾਂ ਤੇ ਨਾ ਹੀ ਮੈਂ ਕੁਝ ਕਰ ਸਕਦੀ ਹਾਂ। ਉਸ ਗੁਲਾਬ ਵੇਚਣ ਵਾਲੀ ਮਾਈ ਨੇ ਰਾਜਕੁਮਾਰੀ ਦਾ ਹੱਥ ਫੜਿਆ ਤੇ ਗੁਲਾਬ ਦੇ ਕੰਡੇ ਦੇ ਨਾਲ ਉਸ ਦੇ ਹੱਥ 'ਤੇ ਚੀਰਾ ਲਾ ਦਿੱਤਾ ਤੇ ਕਹਿੰਦੀ, ਜਦੋਂ ਰਾਤ ਹੋਵੇ ਤਾਂ ਇਸ ਚੀਰੇ ਵਾਲੀ ਥਾਂ 'ਤੇ ਲੂਣ ਭਰ ਲਈਂ ਤੇ ਤੈਨੂੰ ਆਪੇ ਜਿਹੜੀ ਜਾਗ ਹੈ ਆ ਜਾਵੇਗੀ ਤੇ ਤੇਰੀ ਜਾਗ ਖੁੱਲ੍ਹ ਜਾਵੇਗੀ ਤੇ ਤੂੰ ਉਹਦੇ ਪਿੱਛੇ ਜਾ ਕੇ ਦੇਖ ਲਈਂ। ਉਹ ਕਹਿੰਦੀ, ਠੀਕ ਹੈ। ਹੁਣ ਜਦੋਂ ਰਾਤ ਹੋਈ ਤੇ ਉਸੇ ਚੀਰੇ 'ਤੇ ਉਸਨੇ ਲੂਣ ਲਾ ਲਿਆ, ਪਰ ਜਿਵੇਂ ਕੁਝ ਸਮੇਂ 'ਤੇ ਉਸ ਚੀਰੇ ਵਾਲੀ ਥਾਂ 'ਤੇ ਬਹੁਤ ਹੀ ਦਰਦ ਪੀੜਾਂ ਹੋਈਆਂ ਤੇ ਜਦੋਂ ਆਰਾਮ ਮਿਲ ਗਿਆ ਤਾਂ ਉਹ ਫਿਰ ਸੌਂ ਗਈ। ਹੁਣ ਬਜ਼ੁਰਗ ਮਾਈ ਸਵੇਰੇ ਆ ਕੇ ਪੁੱਛਦੀ ਕਿ ਦੱਸ ਕੀ ਹੋਇਆ, ਕਿੱਥੇ ਜਾਂਦਾ ਹੈ? ਉਹ ਕਹਿੰਦੀ, ਮਾਈ ਇੱਥੇ ਨਾਲ ਤਾਂ ਮੈਨੂੰ ਥੋੜ੍ਹੀ ਦੇਰ ਤਾਂ ਪੀੜਾ ਹੋਈ, ਪਰ ਫਿਰ ਮੈਂ ਸੌਂ ਗਈ। ਮਾਈ ਨੇ ਅੱਜ ਹੋਰ ਵੀ ਜ਼ਿਆਦਾ ਉਸ ਦੇ ਨਾਲ ਜ਼ਖਮ ਕਰ ਦਿੱਤਾ। ਕਹਿੰਦੇ ਕਿ ਜਦੋਂ ਜ਼ਖਮ ਕੀਤਾ ਤਾਂ ਹੁਣ ਰਾਤ ਨੂੰ ਲੂਣ ਲਾ ਕੇ ਫਿਰ ਉਹ ਸੌਂ ਗਈ। ਪਰ ਜਦ ਅੱਧੀ ਰਾਤ ਹੋਈ, ਜਿਵੇਂ ਉਸ ਨੂੰ ਪਤਾ ਲੱਗਿਆ ਕਿ ਉਸ ਦਾ ਘਰ ਵਾਲਾ ਉੱਠ ਕੇ ਜਾਣ ਵਾਲਾ ਹੈ, ਉਧਰੋਂ ਉਸ ਨੂੰ ਗਹਿਰੀ ਨੀਂਦ ਆ ਗਈ ਤੇ ਉਹ ਸੌਂ ਗਈ। ਸਵੇਰ ਹੋਈ, ਮਾਈ ਨੇ ਫਿਰ ਪੁੱਛਿਆ, ਕਹਿੰਦੀ ਕਿ ਮਾਈ ਜਦੋਂ ਤੱਕ ਮੈਨੂੰ ਪਤਾ ਲੱਗਾ ਉਹ ਜਾਣ ਲੱਗਿਆ ਤੇ ਮੈਨੂੰ ਨੀਂਦ ਆ ਗਈ ਤੇ ਮੈਂ ਸੌਂ ਗਈ। ਮਾਈ ਨੇ ਅਗਲੇ ਦਿਨ ਪੂਰੀ ਪੂਰੀ ਉਂਗਲ 'ਤੇ ਵੱਡਾ ਸਾਰਾ ਚੀਰਾ ਲਗਾ ਦਿੱਤਾ ਤੇ ਜਦੋਂ ਰਾਤ ਹੋਈ ਉਸਨੇ ਉਸ ਚੀਰੇ ਵਾਲੀ ਥਾਂ 'ਤੇ ਫਿਰ ਤੋਂ ਲੂਣ ਲਾ ਲਿਆ ਤੇ ਉਸ ਦੇ ਬਾਅਦ ਪੀੜਾ ਹੋਣ ਲੱਗੀ। ਅੱਜ ਉਹਨੇ ਬੜਾ ਜ਼ਿਆਦਾ ਸਾਰਾ ਲੂਣ ਲਗਾ ਲੂਣ ਲਾ ਲਿਆ। ਉਹ ਲੂਣ ਹੁਣ ਸਾਰੀ ਰਾਤ ਉਹ ਜ਼ਖਮ ਤ੍ਰਿਪ ਤ੍ਰਿਪ ਕਰਦਾ ਰਿਹਾ। ਜਿਵੇਂ ਉਹ ਉੱਠ ਕੇ ਉਹਦਾ ਘਰ ਵਾਲਾ ਜਾਣ ਲੱਗਿਆ ਤੇ ਉਹ ਸਾਹਮਣੇ ਜਾ ਕੇ ਖੜ੍ਹੀ ਹੋ ਗਈ। ਕਹਿੰਦੀ ਕਿ ਮੈਨੂੰ ਇੰਨਾ ਦੱਸ, ਰੋਜ਼ ਰਾਤ ਨੂੰ ਕਿੱਥੇ ਜਾਂਦੇ ਹੋ ਤੇ ਸਵੇਰੇ ਹੀ ਵਾਪਸ ਆ ਜਾਂਦੇ ਹੋ? ਹੁਣ ਇੰਨੇ ਨੂੰ ਉਹ ਅੱਗੋਂ ਕਹਿੰਦਾ ਕਿ ਦੇਖ ਭਾਗਵਾਨੇ, ਮੈਂ ਤੈਨੂੰ ਦੱਸਿਆ ਤੂੰ ਉਸ ਤੋਂ ਬਾਅਦ ਸ਼ਾਇਦ ਆਪਾਂ ਕਦੇ ਮਿਲ ਸਕਾਂਗੇ, ਮੈਂ ਇੱਥੇ ਨਹੀਂ ਰਹਿ ਸਕਾਂਗਾ। ਉਹ ਕਹਿੰਦੀ ਕਿ ਨਹੀਂ, ਤੁਸੀਂ ਮੈਨੂੰ ਦੱਸੋ। ਫਿਰ ਉਹ ਰਾਜਕੁਮਾਰ ਉਸ ਨੂੰ ਆਪਣੇ ਨਾਲ ਬਾਹਰ ਲੈ ਗਿਆ ਤੇ ਉਸ ਨੂੰ ਬਾਹਰ ਲੈ ਕੇ ਦਰਿਆ ਦੇ ਕੰਢੇ ਚਲਾ ਜਾਂਦਾ ਹੈ। ਦਰਿਆ ਦੇ ਕੰਢੇ ਗਿਆ ਤੇ ਕਹਿੰਦਾ ਕਿ ਉਹ ਪਾਣੀ ਦੇ ਵਿੱਚ ਖੜ੍ਹਾ ਹੋ ਜਾਂਦਾ ਹੈ। ਰਾਜਕੁਮਾਰ ਨੇ ਕਿਹਾ ਕਿ ਮੇਰੇ ਮਾਂ ਪਿਓ ਦੀ ਕਿਸਮਤ ਦੇ ਵਿੱਚ ਔਲਾਦ ਦਾ ਸੁੱਖ ਨਹੀਂ ਸੀ, ਪਰ ਮੇਰੇ ਮਾਂ ਪਿਓ ਦੇ ਘਰ ਇੱਕ ਸੰਤ ਫਕੀਰ ਆਏ ਸੀ, ਉਹ ਬਹੁਤ ਦਿਨਾਂ ਤੋਂ ਭੁੱਖੇ ਸੀ। ਉਹ ਭੁੱਖੇ ਹੋਣ ਕਰਕੇ ਇਹਨਾਂ ਦੇ ਘਰੋਂ ਉਹਨਾਂ ਨੇ ਪ੍ਰਸ਼ਾਦਾ ਛਕਿਆ। ਹੁਣ ਕਹਿੰਦੇ ਕਿ ਉਹਨਾਂ ਦਾ ਜਿਹੜਾ ਦੁੱਖ ਸੀ ਉਹ ਸੰਤ ਫਕੀਰ ਦੇਖ ਨਾ ਸਕੇ। ਜਿਹੜੇ ਉਹ ਸੰਤ ਫਕੀਰ ਸੀ, ਉਹਨਾਂ ਨੇ ਕਿਸੇ ਸਮੇਂ ਵਿੱਚ ਇੱਕ ਇਹੋ ਜਿਹੇ ਸੱਪ ਦੀ ਸਹਾਇਤਾ ਕੀਤੀ ਸੀ ਜੋ ਸੌ ਵਰ੍ਹਿਆਂ ਦਾ ਹੋ ਗਿਆ ਸੀ ਤੇ ਉਹ ਸੱਪ ਹਰ ਕਿਸੇ ਦੀ ਮੰਗ ਪੂਰੀ ਕਰਦਾ ਸੀ। ਉਹ ਸੰਤ ਫਕੀਰ ਨੂੰ ਕਹਿੰਦਾ ਕਿ ਜਦੋਂ ਵੀ ਤੁਹਾਨੂੰ ਕਦੇ ਮੇਰੀ ਜ਼ਰੂਰਤ ਹੋਵੇ, ਮੇਰੀ ਮਦਦ ਦੀ ਜ਼ਰੂਰਤ ਹੋਵੇ ਤਾਂ ਮੈਨੂੰ ਦੱਸ ਦਿਓ। ਫਿਰ ਉਹ ਸੰਤ ਫਕੀਰ ਨੇ ਕਿਹਾ ਕਿ ਜਦੋਂ ਮੈਨੂੰ ਜ਼ਰੂਰਤ ਹੋਵੇਗੀ ਤਾਂ ਮੈਂ ਤੈਨੂੰ ਦੱਸ ਦੇਵਾਂਗਾ। ਕਹਿੰਦੇ ਕਿ ਉਹ ਸੰਤ ਫਕੀਰ ਨੇ ਜਦੋਂ ਦੇਖਿਆ ਕਿ ਇਸ ਰਾਜੇ ਤੇ ਰਾਣੀ ਦੇ ਹਿੱਸੇ ਦੇ ਵਿੱਚ ਔਲਾਦ ਦਾ ਸੁੱਖ ਨਹੀਂ ਹੈ, ਤਾਂ ਉਸ ਸੱਪ ਨੂੰ ਕਿਹਾ ਕਿ ਤੂੰ ਇੱਦਾਂ ਕਰ, ਤੂੰ ਇਹਨਾਂ ਦੇ ਘਰ ਪੁੱਤਰ ਬਣ ਕੇ ਜਾ ਤੇ ਨਾਲ ਤੇਰਾ ਕੁਝ ਭਾਰ ਘੱਟ ਜਾਵੇਗਾ, ਇਹਨਾਂ ਨੂੰ ਵੀ ਔਲਾਦ ਦਾ ਸੁੱਖ ਮਿਲ ਜਾਵੇਗਾ।
ਜੋ ਇਹਨਾਂ ਪ੍ਰਸ਼ਾਦਾ ਛਕਾਇਆ, ਕਹਿੰਦੇ ਕਿ ਪਰ ਉਹ ਜਿਹੜਾ ਪ੍ਰਸ਼ਾਦੇ ਦਾ ਜਿਹੜਾ ਭਾਅ ਸੀ ਕਹਿ ਲਓ ਜਾਂ ਪ੍ਰਸ਼ਾਦੇ ਦਾ ਲੈ ਲਾਭ ਕਹਿ ਲਓ ਜਾਂ ਫਿਰ ਕਹਿ ਲਓ ਕਿ ਉਹ ਸੱਪ ਜਿਹੜਾ ਸੀ ਉਹ ਸਿਰਫ ਅਠਾਰਾਂ ਸਾਲਾਂ ਤੱਕ ਹੀ ਜਿਉਂਦਾ ਰਹਿ ਸਕਦਾ ਸੀ। ਇਹਨਾਂ ਦੇ ਘਰ ਦੇ ਵਿੱਚ ਤਾਂ ਉਹ ਤਾਂ ਤੱਕ ਉਨੇ ਦੇਰ ਤੱਕ ਰਹਿ ਸਕਦਾ ਹੈ ਜਦੋਂ ਤੱਕ ਉਹ ਆਪਣੇ ਬਾਰੇ ਵਿੱਚ ਕਿਸੇ ਨੂੰ ਨਾ ਦੱਸੇ। ਕਹਿੰਦੇ ਕਿ ਮੈਂ ਅਠਾਰਾਂ ਵਰ੍ਹਿਆਂ ਦਾ ਹੋਣ ਵਾਲਾ ਸੀ, ਪਰ ਉਸ ਤੋਂ ਪਹਿਲਾਂ ਤੂੰ ਮੇਰੇ ਤੋਂ ਇਸ ਰਾਜ ਦੇ ਬਾਰੇ ਪੁੱਛ ਲਿਆ। ਜਿਵੇਂ ਜਿਵੇਂ ਉਹ ਗੱਲ ਦੱਸੀ ਗਿਆ, ਉਹ ਰਾਜਕੁਮਾਰੀ ਉਸ ਤੋਂ ਪੁੱਛਦੀ ਗਈ ਤੇ ਜਦੋਂ ਇਹ ਸਾਰੀ ਗੱਲ ਉਸਨੇ ਦੱਸੀ ਤਾਂ ਉਹ ਸੱਪ ਬਣ ਗਿਆ ਤੇ ਦਰਿਆ ਦੇ ਪਾਣੀ ਦੇ ਵਿੱਚ ਬਹਿ ਗਿਆ। ਕਹਿੰਦੇ ਹੁਣ ਉੱਥੇ ਹੀ ਰੋਣ ਲੱਗ ਜਾਂਦੀ ਹੈ, ਉਸਦੀ ਕੋਈ ਪੇਸ਼ ਨਹੀਂ ਜਾਂਦੀ। ਉਹ ਘਰ ਵਾਪਸ ਆ ਜਾਂਦੀ ਹੈ ਤੇ ਆਪਣੇ ਘਰ ਵਾਪਸ ਆ ਕੇ ਆਪਣੇ ਜਿਹੜੇ ਪਿਤਾ ਜੀ ਨੂੰ ਇਹ ਸਾਰਾ ਦੱਸਿਆ ਕਿ ਉਸ ਨਾਲ ਸਭ ਕੁਝ ਵਾਪਰਿਆ। ਉਹ ਕਹਿੰਦੀ ਕਿ ਰਾਤ ਨੂੰ ਉਹ ਦਰਿਆ ਦੇ ਕੰਢੇ ਘੁੰਮਣ ਗਿਆ ਸੀ ਤੇ ਉਹਦੇ ਵਿੱਚ ਹੀ ਉਹ ਬਹਿ ਗਿਆ ਤੇ ਰਾਜੇ ਨੇ ਬੜੇ ਸਾਰੇ ਸੈਨਿਕ, ਬਹੁਤ ਵੱਡੇ ਬੰਦੇ ਲਗਵਾਏ ਪਾਣੀ, ਪਰ ਉਹ ਕਿਤੋਂ ਨਾ ਲੱਭਾ। ਰਾਜਾ ਤੇ ਰਾਣੀ ਆਪਣੇ ਪੁੱਤਰ ਦੇ ਵਿਯੋਗ ਦੇ ਵਿੱਚ ਸੁੱਕ ਸੁੱਕ ਕੇ ਅੱਧੇ ਰਹਿ ਗਏ। ਹੁਣ ਰਾਣੀ ਵੀ ਜਿਹੜੀ ਸੀ ਉਹ ਵੀ ਵਿਯੋਗ ਕਰਨ ਲੱਗ ਗਈ। ਰਾਣੀ ਨੇ ਇੱਕ ਦਿਨ ਸੋਚਿਆ ਕਿ ਜਿਹੜਾ ਇਸ ਦਾ ਹੀਲਾ ਵਸੀਲਾ ਕੀਤਾ ਜਾਵੇ, ਤਾਂ ਆਪਣੇ ਪਿਤਾ ਜੀ ਨੂੰ ਜਾ ਕੇ ਕਹਿੰਦੀ ਕਿ ਜੇ ਤੁਹਾਡੀ ਆਗਿਆ ਹੋਵੇ ਤਾਂ ਮੈਂ ਆਪਣੇ ਘਰ ਵਾਲੇ ਨੂੰ ਲੱਭ ਸਕਦੀ ਹਾਂ। ਉਸਨੇ ਕਿਹਾ, ਧੀਏ, ਜਿਵੇਂ ਤੇਰੀ ਮਰਜ਼ੀ, ਤੂੰ ਲੱਭ ਲੈ। ਉਹਨਾਂ ਦੇ ਨਗਰ ਤੋਂ ਅੱਗੇ ਇੱਕ ਵੱਡਾ ਨਗਰ ਸੀ। ਹਰ ਇੱਕ ਹਰ ਕੋਈ ਉਹਨਾਂ ਦੇ ਨਗਰ 'ਚੋਂ ਸਮਾਨ ਖਰੀਦਣ ਦੇ ਲਈ ਆਇਆ ਕਰਦਾ ਸੀ ਤੇ ਲੰਘ ਕੇ ਅੱਗੇ ਜਾਇਆ ਕਰਦਾ ਸੀ। ਉਹਨੇ ਨਗਰ ਦੀ ਸ਼ੁਰੂਆਤ ਦੇ ਵਿੱਚ ਇੱਕ ਵੱਡੀ ਧਰਮਸ਼ਾਲਾ ਦੇ ਵਿੱਚ ਖਾਣੇ ਦਾ ਪ੍ਰਬੰਧ ਕਰ ਦਿੱਤਾ। ਹਰ ਇੱਕ ਦੇ ਅੱਗੇ ਇੱਕ ਸ਼ਰਤ ਰੱਖੀ ਕਿ ਜੋ ਵੀ ਮੈਨੂੰ ਅਜੀਬੋ ਗਰੀਬ ਕੋਈ ਚੀਜ਼ ਵਿਖਾਵੇਗਾ ਜਾਂ ਕੋਈ ਕਹਾਣੀ ਸੁਣਾਵੇਗਾ, ਮੈਂ ਉਸ ਨੂੰ ਦਸ ਸੋਨੇ ਦੀਆਂ ਮੋਹਰਾਂ ਭੇਟਾ ਕਰਾਂਗੀ, ਉਸ ਦਿਨ ਦਾ ਪ੍ਰਸ਼ਾਦਾ ਵੀ ਦੇਵਾਂਗੀ। ਹੁਣ ਇਹ ਗੱਲ ਸੁਣ ਕੇ ਦੂਰੋਂ ਨੇੜਿਓਂ ਸਾਰੇ ਲੋਕ ਆਉਣ ਲੱਗੇ, ਪਰ ਕਹਿੰਦੇ ਜੋ ਉਹ ਰਾਣੀ ਸੁਣਨਾ ਚਾਹੁੰਦੀ ਸੀ ਉਹ ਉਸ ਨੂੰ ਕਿਸੇ ਤੋਂ ਵੀ ਨਾ ਪਤਾ ਲੱਗਾ। ਕਹਿੰਦੇ ਉਸੇ ਨਗਰ ਦੇ ਵਿੱਚ ਇੱਕ ਫੁੱਲ ਵੇਚਣ ਵਾਲੀ ਇੱਕ ਬੁੱਢੀ ਮਾਈ ਸੀ, ਉਹਦੇ ਇੱਕ ਪੋਤਰਾ ਸੀ। ਕਹਿੰਦੇ ਕਿ ਉਹ ਬੁੱਢੀ ਮਾਈ ਬਜ਼ੁਰਗ ਹੋ ਗਈ ਸੀ ਤੇ ਫੁੱਲ ਵੇਚਣ ਨਹੀਂ ਜਾ ਸਕਦੀ ਸੀ। ਉਸਦਾ ਪੁੱਤ ਤੈਨੂੰ ਦਿਹਾੜੀ ਕਰਨ ਜਾਇਆ ਕਰਦਾ ਸੀ ਤੇ ਉਸ ਨੂੰ ਕੋਲ ਬਿਠਾ ਜਾਇਆ ਕਰਦੇ ਸੀ ਤੇ ਬੁੱਢੀ ਮਾਈ ਉਹ ਇਸ ਦਾ ਧਿਆਨ ਰੱਖਣ ਲਈ ਇਸ ਦਾ ਧਿਆਨ ਰੱਖਦੀ ਤੇ ਅੱਜ ਘਰ ਦੇ ਵਿੱਚ ਖਾਣ ਲਈ ਕੁਝ ਵੀ ਨਹੀਂ ਸੀ ਤੇ ਬੁੱਢੀ ਮਾਈ ਨੂੰ ਭੁੱਖ ਲੱਗੀ ਤੇ ਮਾਈ ਬੱਚੇ ਨੂੰ ਪੰਘੂੜੇ ਵਿੱਚ ਪਾ ਕੇ ਆ ਪਾਸੇ-ਪਾਸੇ ਸਿੱਟੇ ਜਿਹੜੇ ਪਏ ਸੀ ਉਹਨਾਂ ਨੂੰ ਚੁਗਣ ਲੱਗਦੀ ਹੈ ਤੇ ਇੱਧਰੋਂ ਉਹਦਾ ਪੁੱਤ ਤੇ ਨੂੰਹ ਸ਼ਾਮ ਨੂੰ ਘਰ ਆ ਜਾਂਦੇ। ਤੇ ਜਦੋਂ ਇੱਕ ਦਿਨ ਜਦੋਂ ਉਹ ਘਰ ਦੇ ਆਪਣੇ ਪੁੱਤ ਨੂੰ ਇਕੱਲਿਆਂ ਦੇਖਦੇ ਤਾਂ ਉੱਚੀ ਉੱਚੀ ਆਵਾਜ਼ਾਂ ਲਗਾਉਂਦੇ ਹਨ ਕਿ ਹੁਣ ਜਿਹੜੀ ਮਾਂ ਸੀ ਉਹ ਖੇਤਾਂ ਦੇ ਵਿੱਚੋਂ ਸਿੱਟੇ ਚੁੱਕਦੀ ਹੈ ਤੇ ਮਾਤਾ ਭੱਜੀ ਭੱਜੀ ਆਉਂਦੀ। ਪੁੱਤ ਤੈਨੂੰ ਕਹਿਣ ਲੱਗੇ ਕਿ ਸ਼ਾਮ ਤੱਕ ਆਟਾ ਆ ਹੀ ਜਾਣਾ ਹੈ, ਕਿਹੜਾ ਤੂੰ ਭੁੱਖੀ ਮਰ ਚੱਲੀ ਸੀ, ਇਸ ਦਾ ਧਿਆਨ ਨਹੀਂ ਰੱਖਿਆ। ਇਹ ਕਹਿ ਕੇ ਉਸਦੀ ਨੂੰਹ ਨੇ ਆਪਣੀ ਸੱਸ ਨੂੰ ਘਰ ਤੋਂ ਬਾਹਰ ਕੱਢ ਦਿੱਤਾ। ਹੁਣ ਉਹ ਵਿਚਾਰੀ ਡਿੱਗਦੀ ਢਹਿੰਦੀ ਰੋਟੀ ਦੀ ਆਸ 'ਚ ਤੁਰਦੀ ਤੁਰਦੀ ਅੱਗੇ ਨੂੰ ਚਲੇ ਗਈ ਤੇ ਹੁਣ ਰੋਜ਼ ਸਿੱਟੇ ਚੁੱਕ ਕੇ ਜਿੱਥੇ ਬਹਿੰਦੀ ਉੱਥੇ ਕਹਿੰਦੇ ਕਿ ਆਪੇ ਹੀ ਕੁੱਟ ਕੇ ਆਟਾ ਬਣਾ ਕੇ ਰੋਟੀ ਖਾ ਲਿਆ ਕਰਦੀ।
ਅੱਜ ਸਿੱਟੇ ਚੁਣਦੇ ਚੁਣਦੇ ਜਗਲ ਜੰਗਲ ਦੇ ਅੰਦਰ ਪਹੁੰਚ ਗਈ। ਜਦੋਂ ਜੰਗਲ ਦੇ ਪਹੁੰਚ ਗਈ ਤਾਂ ਉਸਨੇ ਦੇਖਿਆ ਕਿ ਅੱਗੇ ਜਾਣ ਦਾ ਹੁਣ ਕੋਈ ਰਾਹ ਨਾ ਲੱਭਿਆ। ਇੰਨੇ ਨੂੰ ਉਹ ਵੇਖਦੀ ਕਿ ਇੱਕ ਗਾਂ ਹੈ, ਗਲ ਦੇ ਵਿੱਚ ਇੱਕ ਬਹੁਤ ਵੱਡੀ ਟੱਲੀ ਪਾਈ ਹੋਈ ਹੈ। ਉਹਦੀ ਆਵਾਜ਼ ਦੇ ਨਾਲ ਉਹ ਅੱਗੇ ਤੁਰਦੀ ਚਲੀ ਜਾਂਦੀ ਤੇ ਮਾਈ ਸੋਚਦੀ ਜੰਗਲ ਦੇ ਵਿੱਚ ਕੋਈ ਜਾਨਵਰ ਵੀ ਹੋਏਗਾ, ਕੋਈ ਨਾ ਕੋਈ ਖਾ ਜਾਏਗਾ, ਇੱਦਾਂ ਕਰਦੀ ਹਾਂ ਉਸ ਗਾਂ ਦੇ ਪਿੱਛੇ ਤੁਰੀ ਜਾਂਦੀ ਹਾਂ। ਮਾਈ ਜਦੋਂ ਥੋੜ੍ਹੀ ਦੂਰੀ ਤੇ ਉਹਦੇ ਪਿੱਛੇ ਪਿੱਛੇ ਤੁਰੀ ਗਈ ਤਾਂ ਗਾਂ ਨੇ ਅੱਗੇ ਜਾ ਕੇ ਇੱਕ ਬੜਾ ਵੱਡਾ ਪੱਥਰ ਸੀ, ਉਸ ਨੂੰ ਸਿੰਗ ਮਾਰਿਆ ਤੇ ਪੱਥਰ ਖੁੱਲ੍ਹ ਗਿਆ। ਮਾਈ ਸੋਚਣ ਲੱਗੀ ਕਿ ਇੱਥੇ ਬਾਹਰ ਬਹਿਣ ਨਾਲ ਚੰਗਾ ਇਹ ਜਿਹੜਾ ਪੱਥਰ ਖੋਲ੍ਹਿਆ ਹੈ, ਇਸ ਪੱਥਰ ਵਾਲੀ ਥਾਂ 'ਤੇ ਬਹਿ ਜਾਂਦੇ ਹਾਂ। ਜਿਵੇਂ ਮਾਈ ਉਸ ਪੱਥਰ ਦੇ ਅੰਦਰ ਗਈ ਤੇ ਉਹ ਅੰਦਰ ਦਾ ਨਜ਼ਾਰਾ ਦੇਖ ਕੇ ਹੈਰਾਨ ਹੋ ਗਈ। ਉਹ ਮਾਈ ਦੇ ਨਾਲ ਗਾਂ ਵੀ ਅੰਦਰ ਚਲੀ ਗਈ। ਅੰਦਰ ਜਾ ਕੇ ਗਾਂ ਖੜ੍ਹੀ ਹੋਈ, ਇੱਕ ਸੋਨੇ ਦਾ ਸੰਗਲ ਆਇਆ ਤੇ ਗਾਂ ਦੇ ਗਲ ਦੇ ਵਿੱਚ ਪੈ ਗਿਆ ਤੇ ਗਾਂ ਦੇ ਥੱਲੇ ਕੋਈ ਬਾਲਟੀ ਆਈ ਤੇ ਦੁੱਧ ਚੋ ਕੇ ਪਾਸੇ ਰੱਖਿਆ ਗਿਆ ਤੇ ਗਾਂ ਇੱਕ ਪਾਸੇ ਬਹਿ ਗਈ। ਇਹਨਾਂ ਨੂੰ ਇੱਕ ਬੜਾ ਵੱਡਾ ਬੜਾ ਵੱਡਾ ਸੱਪ ਆਇਆ ਤੇ ਪਾਣੀ ਦੇ ਵਿੱਚ ਇਸ਼ਨਾਨ ਕੀਤਾ ਤੇ ਬਾਹਰ ਆ ਗਿਆ। ਜਦੋਂ ਬਾਹਰ ਆਇਆ ਤਾਂ ਇੱਕ ਰਾਜਕੁਮਾਰ ਬਣ ਗਿਆ। ਕਹਿੰਦੇ ਉਹਨੇ ਦੁੱਧ ਪੀਤਾ ਤੇ ਜਾ ਕੇ ਪਲੰਘ ਤੇ ਲੰਮਾ ਪੈ ਗਿਆ। ਗਾਂ ਨੂੰ ਪੁੱਛਦਾ, ਗਾਂ ਬਾਹਰ ਦਾ ਕੀ ਹਾਲ ਚਾਲ ਹੈ? ਗਾਂ ਕਹਿੰਦੀ, ਤੇਰਾ ਜਿਹੜਾ ਰਾਜਾ ਹੈ ਉਹ ਤੇਰਾ ਮੰਤਰੀ ਸਾਂਭਦਾ ਪਿਆ ਹੈ, ਤੇਰੇ ਮਾਂ ਪਿਓ ਜਿਹੜੇ ਹਨ ਉਹ ਤੇਰੇ ਵਿਯੋਗ ਦੇ ਵਿੱਚ ਸੁੱਕ ਜਾਂਦੇ ਪਏ ਹਨ। ਤੇ ਕਹਿੰਦਾ ਕਿ ਜਿਹੜੀ ਤੇਰੀ ਘਰ ਵਾਲੀ, ਉਹਨੇ ਕਿਹਾ ਕਿ ਉਹ ਬਾਹਰ ਪਿੰਡ ਤੋਂ ਲੋਕਾਂ ਨੂੰ ਪ੍ਰਸ਼ਾਦਾ ਪਾਣੀ ਖਵਾਉਂਦੀ ਹੈ। ਇੰਨਾ ਕਹਿ ਕੇ ਤੇ ਚੁੱਪ ਹੋ ਗਈ। ਭਾਈ ਇਹ ਸਾਰਾ ਕੁਝ ਦੇਖ ਕੇ ਬਹੁਤ ਹੀ ਹੈਰਾਨ ਮਾਈ ਇਹ ਸਾਰਾ ਕੁਝ ਦੇਖ ਕੇ ਬਹੁਤ ਹੈਰਾਨ ਹੋਈ। ਜਦੋਂ ਸਵੇਰ ਹੋਈ, ਜਿਵੇਂ ਗਾਂ ਬਾਹਰ ਆਉਣ ਲੱਗੀ ਤੇ ਉਹਦੇ ਨਾਲ ਹੀ ਉਹ ਮਾਈ ਵੀ ਬਾਹਰ ਆ ਗਈ। ਉਹ ਅੰਦਰ ਦਾ ਉਹ ਨਜ਼ਾਰਾ ਦੇਖ ਕੇ ਉਹ ਬਹੁਤ ਜ਼ਿਆਦਾ ਹੈਰਾਨ ਸੀ ਕਿ ਅੰਦਰ ਸਭ ਕੁਝ ਕੀ ਵਾਪਰਿਆ। ਕਹਿੰਦੇ ਕਿ ਹੁਣ ਜਦੋਂ ਬਾਹਰ ਆਉਂਦੀ ਤੇ ਭੁੱਖ ਨਾਲ ਬੇਹਾਲ ਹੋਈ ਸੀ ਤੇ ਇੰਨੇ ਨੂੰ ਉਹ ਨਗਰ ਦੇ ਕੋਲ ਪਹੁੰਚ ਜਾਂਦੀ। ਹੁਣ ਉੱਥੇ ਉਹਨੂੰ ਪਤਾ ਸੀ ਕਿ ਇੱਥੇ ਦਸ ਸੋਨੇ ਦੀਆਂ ਮੋਹਰਾਂ ਮਿਲਣਗੀਆਂ, ਪ੍ਰਸ਼ਾਦਾ ਵੀ ਮਿਲੇਗਾ। ਉਹ ਮਾਈ ਆ ਕੇ ਤੇ ਉੱਥੇ ਉਹ ਰਾਣੀ ਨੂੰ ਉਹ ਸਾਰੀ ਕਹਾਣੀ ਸੁਣਾਉਂਦੀ ਹੈ। ਰਾਣੀ ਜਦੋਂ ਇਹ ਕਹਾਣੀ ਸੁਣਦੀ ਹੈ ਤਾਂ ਉਸਨੇ ਮਾਈ ਨੂੰ ਕਿਹਾ ਕਿ ਜਿਹੜੀ ਥਾਂ 'ਤੇ ਤੂੰ ਗਈ ਸੀ ਉਸ ਥਾਂ 'ਤੇ ਮੈਨੂੰ ਲੈ ਜਾ। ਮਾਈ ਕਹਿੰਦੀ ਕਿ ਅੱਜ ਤੇ ਮੈਂ ਬਚ ਕੇ ਆ ਗਈ ਤੇ ਜੇ ਅੱਜ ਮੈਂ ਉੱਥੇ ਗਈ ਤੇ ਜਾਨ ਨੂੰ ਗਵਾ ਬੈਠਾਂਗੀ। ਉਹਨੇ ਕਿਹਾ ਕਿ ਮਾਈ, ਜੇ ਤੂੰ ਉਸ ਥਾਂ 'ਤੇ ਮੈਨੂੰ ਲੈ ਗਈ ਤਾਂ ਸਾਰੀ ਉਮਰ ਬਹਿ ਕੇ ਖਾਵੇਂਗੀ, ਤਾਂ ਤੈਨੂੰ ਆਪਣੀ ਮਾਂ ਦਾ ਦਰਜਾ ਦੇਵਾਂਗੀ। ਉਹਨੇ ਕਿਹਾ ਕਿ ਠੀਕ ਹੈ। ਅਗਲੀ ਸਵੇਰ ਜਦੋਂ ਰਾਤ ਹੋਈ, ਉਵੇਂ ਹੀ ਗਾਂ ਦੇ ਪਿੱਛੇ ਲੈ ਕੇ ਉਹਨੂੰ ਚਲੀ ਗਈ ਤੇ ਜਦੋਂ ਗਾਂ ਦੇ ਪਿੱਛੇ ਲੈ ਕੇ ਗਈ ਤੇ ਗਾਂ ਦੀ ਪੂਛ ਨੂੰ ਫੜ ਕੇ ਉਸਦੇ ਅੰਦਰ ਚਲੇ ਗਏ। ਉਹ ਮਾਈ ਤੇ ਉਹ ਦੋਨੋਂ ਜਾਣੀਆਂ ਰਾਜਕੁਮਾਰੀ ਅੰਦਰ ਗਈਆਂ ਤੇ ਉੱਦਾਂ ਹੀ ਗਾਂ ਦੇ ਗਲ ਵਿੱਚ ਸੰਗਲ ਆ ਕੇ ਪੈ ਗਿਆ ਤੇ ਗਾਂ ਨੇ ਦੁੱਧ ਦਿੱਤਾ। ਉਹ ਜਿਹੜਾ ਸੱਪ ਸੀ ਉਹ ਆਇਆ, ਰਾਜਕੁਮਾਰ ਬਣ ਗਿਆ ਤੇ ਰਾਜਕੁਮਾਰ ਤੋਂ ਉਹਨੇ ਪੁੱਛਿਆ, ਉਸ ਗਾਂ ਨੇ ਜਵਾਬ ਦਿੱਤਾ। ਕਹਿੰਦੇ ਕਿ ਹੁਣ ਉਹ ਜਦੋਂ ਸੌਣ ਲੱਗਾ, ਰਾਜਕੁਮਾਰੀ ਭੱਜ ਕੇ ਅੱਗੇ ਹੋਈ। ਰਾਜਕੁਮਾਰ ਨੇ ਕਿਹਾ ਕਿ ਤੂੰ ਜਿਵੇਂ ਆਈ ਹੈ ਉੱਦਾਂ ਹੀ ਵਾਪਸ ਮੁੜ ਜਾ। ਰਾਜਕੁਮਾਰੀ ਨੇ ਕਿਹਾ ਕਿ ਮੇਰੇ ਤੋਂ ਗਲਤੀ ਹੋ ਗਈ। ਉਹ ਕਹਿੰਦਾ ਕਿ ਇਹ ਗਲਤੀ ਹੁਣ ਸੁਧਾਰਨੀ ਸੁਧਰ ਨਹੀਂ ਸਕਦੀ। ਰਾਜਕੁਮਾਰੀ ਨੇ ਕਿਹਾ ਕਿ ਨਹੀਂ, ਤੇਰੇ ਮਾਂ ਪਿਓ ਜਿਹੜੇ ਹਨ ਉਹ ਤੇਰੇ ਵਿਯੋਗ ਵਿੱਚ ਸੁੱਕ ਜਾਂਦੇ ਹਨ, ਸੁੱਕ ਚੁੱਕੇ ਹਨ। ਮੈਂ ਨਹੀਂ ਚਾਹੁੰਦੀ ਕਿ ਮੇਰੇ ਕਰਕੇ ਸਾਰਾ ਕੁਝ ਹੋਵੇ। ਅੱਗੋਂ ਉਹ ਕਹਿੰਦਾ ਕਿ ਇਸ ਦਾ ਕੋਈ ਹੱਲ ਹੈ ਕਿ ਤੂੰ ਇੱਕ ਮਹੀਨਾ ਲਗਾਤਾਰ ਦਿਨ ਵਿੱਚ ਸੌ ਅਸੀਸਾਂ ਇਕੱਠੀਆਂ ਕਰ ਲਵੇਂ, ਤਾਂ ਫਿਰ ਇਹ ਜਿਹੜਾ ਮੈਂ ਜਾਮਾ ਉਹ ਠੀਕ ਹੋ ਸਕਦਾ ਹੈ, ਮੇਰੀ ਉਮਰ ਫਿਰ ਸ਼ਾਇਦ ਠੀਕ ਹੋ ਸਕਦੀ ਹੈ। ਰਾਜਕੁਮਾਰੀ ਕਹਿੰਦੀ ਕਿ ਠੀਕ ਹੈ। ਇੰਨਾ ਕਹਿ ਕੇ ਉਹ ਸਵੇਰੇ ਉਸ ਥਾਂ ਤੋਂ ਚਲੀ ਗਈ। ਮਾਈ ਨੂੰ ਰਾਜਕੁਮਾਰੀ ਕਹਿੰਦੀ ਕਿ ਤੂੰ ਇੱਦਾਂ ਕਰ, ਇਸ ਥਾਂ 'ਤੇ ਬੈਠ ਕੇ ਰਾਹਗੀਰਾਂ ਨੂੰ ਪ੍ਰਸ਼ਾਦਾ ਛਕਾਇਆ ਕਰ। ਰਾਜਕੁਮਾਰੀ ਤੁਰਦੇ ਜਾਂਦੇ ਤੇ ਇੱਕ ਥਾਂ 'ਤੇ ਇੱਕ ਸੰਤ ਫਕੀਰ ਬੈਠੇ ਸੀ। ਉਹ ਕਥਾ ਕੀਰਤਨ ਸੁਣਾਉਣਾ ਸ਼ੁਰੂ ਕਰਦੇ ਹਨ। ਉਹ ਜਿਹੜੀ ਰਾਜਕੁਮਾਰੀ ਸੀ ਉਹ ਥੱਕੀ ਪਈ ਸੀ। ਉਸਦੇ ਮਨ ਦੇ ਵਿੱਚ ਸੀ ਕਿ ਉਹਨਾਂ ਉੱਥੇ ਬੈਠ ਜਾਂਦੀ ਹੈ ਤੇ ਫਕੀਰ ਇੱਕ ਕਥਾ ਸੁਣਾਉਂਦੇ ਹਨ ਕਿ ਇੱਕ ਵਾਰ ਇੱਕ ਕਿਸਾਨ ਸੀ। ਕਹਿੰਦੇ ਕਿ ਜਦੋਂ ਕਿਸਾਨ ਕੰਮ ਕਰਦਾ ਪਿਆ ਸੀ, ਕੋਲੋਂ ਇੱਕ ਸੰਤ ਫਕੀਰ ਲੰਘੇ ਜਾਂਦੇ ਹਨ। ਸੰਤ ਫਕੀਰ ਲੰਘੇ, ਉਹ ਜਿਹੜਾ ਕੰਮ ਕਰਦਾ ਪਿਆ ਸੀ ਉਸ ਨੂੰ ਦੇਖ ਕੇ ਉਸਦੇ ਕੋਲ ਬੈਠ ਗਏ। ਉਸ ਨੂੰ ਕਹਿੰਦੇ, ਭਗਤਾ ਕੀ ਕਰਦਾ ਪਿਆ? ਹੁਣ ਉਹ ਜਿਹੜਾ ਕਿਸਾਨ ਸੀ ਉਹ ਧੁੱਪ ਦੇ ਵਿੱਚ ਕੰਮ ਕਰਦਾ ਪਿਆ ਤੇ ਤਪਿਆ ਪਿਆ ਸੀ। ਉਸਨੇ ਗੁੱਸੇ ਦੇ ਨਾਲ ਕਿਹਾ, ਤੈਨੂੰ ਨਹੀਂ ਪਤਾ, ਤੈਨੂੰ ਦਿਖਦਾ ਨਹੀਂ ਪਿਆ ਮੈਂ ਕੀ ਕਰਦਾ ਪਿਆ? ਤਾਂ ਸੰਤ ਫਕੀਰ ਨੇ ਕਿਹਾ, ਮੈਨੂੰ ਦਿਖਦਾ ਪਿਆ ਹੈ। ਫਿਰ ਉਹ ਕਿਸਾਨ ਕਹਿਣ ਲੱਗਾ ਕਿ ਤੂੰ ਦੇਖਦਾ ਪਿਆ, ਫਿਰ ਐਵੇਂ ਇੱਥੇ ਬੈਠਾ ਸਵਾਦ ਲੈਂਦਾ ਪਿਆ। ਕਹਿੰਦੇ ਸੰਤ ਫਕੀਰ ਹੱਸਣ ਲੱਗ ਗਏ ਤੇ ਉੱਥੋਂ ਚਲੇ ਗਏ। ਤੇ ਹੁਣ ਸੰਤ ਫਕੀਰ ਤੁਰਦੇ ਤੁਰਦੇ ਉੱਥੋਂ ਅੱਗੇ ਚਲੇ ਗਏ। ਕਹਿੰਦੇ ਧੁੱਪੇ ਕੰਮ ਕਰਕੇ ਘਰ ਜਦੋਂ ਸ਼ਾਮ ਨੂੰ ਉਹ ਆਇਆ ਤੇ ਉਸਨੂੰ ਇੱਦਾਂ ਲੱਗਿਆ ਜਿਵੇਂ ਉਸਦੇ ਸਰੀਰ 'ਤੇ ਮਨਾ ਬੋਝ ਹੋਵੇ। ਅਗਲਾ ਦਿਨ ਹੋਇਆ, ਫਿਰ ਕੰਮ ਨਾ ਹੋਇਆ ਤੇ ਜਿਵੇਂ ਸਰੀਰ ਸਾਥ ਹੀ ਨਾ ਦਿੰਦਾ ਹੋਵੇ। ਐਵੇਂ ਇੱਕ ਹਫ਼ਤਾ ਬੀਤ ਗਿਆ ਤੇ ਉਹਦੀ ਘਰ ਵਾਲੀ ਕਹਿੰਦੀ, ਇਹ ਵਾਲਾ ਕੰਮ ਤੁਸੀਂ ਨਹੀਂ ਕਰ ਸਕਦੇ, ਤੁਸੀਂ ਕੋਈ ਹੋਰ ਕੰਮ ਕਰ ਲਵੋ। ਫਿਰ ਉਹ ਕਹਿੰਦੀ ਕਿ ਕਿਤੇ ਤੁਸੀਂ ਕਿਸੇ ਨੂੰ ਕੋਈ ਮਾੜਾ ਸ਼ਬਦ ਤਾਂ ਨਹੀਂ ਬੋਲਤਾ ਜਾਂ ਕਿਸੇ ਨੂੰ ਕੋਈ ਮੰਦਾ ਸ਼ਬਦ ਤਾਂ ਨਹੀਂ ਬੋਲਿਆ? ਅੱਗੋਂ ਕਹਿੰਦਾ ਕਿ ਸੰਤ ਫਕੀਰ ਜੀ ਨੇ ਮੈਨੂੰ ਪੁੱਛਿਆ ਸੀ ਕਿ ਤੂੰ ਕੀ ਕਰਦਾ ਪਿਆ ਹੈ, ਕਿਉਂ ਤਪਿਆ ਹੈ? ਤੇ ਮੈਂ ਉਸ ਨੂੰ ਕਿਹਾ ਨਹੀਂ ਪਿਆ, ਮੈਂ ਕੀ ਕਰਦਾ ਪਿਆ। ਤੇ ਫਿਰ ਉਸ ਦੀ ਪਤਨੀ ਕਹਿੰਦੀ ਕਿ ਸੰਤ ਫਕੀਰਾਂ ਨੂੰ ਮਾੜਾ ਨਹੀਂ ਬੋਲੀਦਾ। ਕਹਿੰਦੇ ਕਿ ਉਹ ਸੰਤ ਫਕੀਰ ਜੀ ਚੁੱਪ ਕਰਕੇ ਉੱਥੋਂ ਚਲੇ ਗਏ। ਕਹਿੰਦੇ ਕਿ ਸੰਤ ਫਕੀਰਾਂ ਤੋਂ ਮਾਫੀ ਮੰਗ ਲਓ, ਉਹ ਮਾਫ ਕਰ ਦਿਆ ਕਰਦੇ ਹਨ। ਘਰ ਵਾਲੀ ਕਹਿੰਦੀ ਕਿ ਤੂੰ ਹੋਰ ਕੋਈ ਕੰਮ ਵੇਖ ਲੈ। ਨਗਰ ਦੇ ਵਿੱਚ ਇੱਕ ਸ਼ਾਹੂਕਾਰ ਸੀ, ਉਸੇ ਡੰਗਰਾਂ ਦਾ ਕੰਮ ਕਰਨ ਲੱਗ ਜਾਂਦਾ। ਧੋਖਾ ਵੀ ਸੀ ਤੇ ਇੱਕ ਮਹੀਨਾ ਵਧੀਆ ਤਰੀਕੇ ਦੇ ਨਾਲ ਇਹ ਕੰਮ ਕਰਦਾ ਹੈ। ਉਹ ਜਿਹੜਾ ਸ਼ਾਹੂਕਾਰ ਸੀ ਉਹ ਖੁਸ਼ ਹੋ ਕੇ ਉਸਨੂੰ ਗਾਂ ਦਿੰਦਾ ਹੈ। ਜਦੋਂ ਇਹ ਗਾਂ ਨੂੰ ਚਾਰਨ ਜਾਂਦਾ ਹੈ ਤੇ ਉਸੇ ਡੰਗਰਾਂ ਨੂੰ ਵੀ ਆਪਣੇ ਨਾਲ ਲੈ ਜਾਂਦਾ ਹੈ। ਕਹਿੰਦੇ ਰੋਜ਼ ਉੱਥੇ ਇੱਕ ਕੁੱਤਾ ਆਇਆ ਕਰਦਾ ਸੀ। ਜਦੋਂ ਉਹ ਆਪ ਪ੍ਰਸ਼ਾਦਾ ਛਕਦਾ ਤੇ ਉਸ ਕੁੱਤੇ ਨੂੰ ਵੀ ਰੋਟੀ ਖਵਾ ਦਿਆ ਕਰਦਾ। ਐਵੇਂ ਕਰਦੇ ਨੂੰ ਇੱਕ ਸਾਲ ਹੋ ਗਿਆ। ਪਹਿਲਾਂ ਕਿੱਥੇ ਸ਼ਾਹੂਕਾਰ ਦੇ ਘਰ ਕੰਮ ਕਰਦਾ ਸੀ, ਹੁਣ ਘਰ ਡੰਗਰਾਂ ਦਾ ਵਪਾਰ ਖੁੱਲ੍ਹ ਗਿਆ, ਆਪਣਾ ਸਾਰਾ ਕੁਝ ਹੋ ਗਿਆ। ਤੇ ਹੁਣ ਉਹ ਸੰਤ ਫਕੀਰ ਉਸਦੇ ਘਰ ਕੋਲੋਂ ਲੰਘੇ ਜਾਂਦੇ ਪਏ ਸੀ ਤੇ ਜਦੋਂ ਉਸਦੇ ਘਰ ਕੋਲੋਂ ਲੰਘੇ ਜਾਂਦੇ ਪਏ ਸੀ ਤਾਂ ਕਹਿੰਦੇ, ਭਲੇ ਪੁਰਖਿਆ, ਕੀ ਕਰਦਾ ਪਿਆ? ਉਹ ਧਾਰਾਂ ਕੱਢਦਾ ਪਿਆ ਸੀ। ਉਹ ਸੰਤ ਫਕੀਰ ਦੀ ਆਵਾਜ਼ ਸੁਣ ਕੇ ਛੇਤੀ ਨਾਲ ਧਾਰਾਂ ਛੱਡ ਕੇ ਤੇ ਬਾਹਰ ਆ ਗਿਆ। ਸੰਤ ਫਕੀਰ ਜੀ ਨੂੰ ਕਹਿੰਦਾ, ਅੱਜ ਤੇ ਜ਼ਰੂਰ ਦੱਸਾਂਗਾ ਮੈਂ ਕੀ ਕਰਦਾ ਪਿਆ ਹਾਂ। ਸੰਤ ਫਕੀਰ ਹੱਸ ਕੇ ਕਹਿੰਦੇ, ਦੱਸ ਕੀ ਕਰਦਾ ਪਿਆ? ਉਸਨੇ ਕਿਹਾ ਕਿ ਧਾਰਾਂ ਕੱਢਦਾ ਪਿਆ ਹਾਂ, ਤੁਹਾਡੀ ਬਦੌਲਤ ਇਹ ਸਾਰਾ ਕੁਝ ਹੋਇਆ ਤੇ ਆ ਪ੍ਰਸ਼ਾਦਾ ਪਾਣੀ ਛਕੋ। ਸੰਤ ਫਕੀਰ ਜੀ ਕਹਿੰਦੇ ਕਿ ਨਹੀਂ, ਮੈਂ ਪ੍ਰਸ਼ਾਦਾ ਪਾਣੀ ਜਿਹੜਾ ਹੈ ਉਹ ਆਪਣੇ ਹਿੱਸੇ ਦਾ ਉਹ ਛਕ ਲਿਆ ਹੈ। ਉਹ ਕਹਿੰਦੇ ਕਿ ਕਦੋਂ ਛਕਿਆ? ਕਹਿੰਦੇ ਰੋਜ਼ ਜਿਹੜਾ ਪ੍ਰਸ਼ਾਦਾ ਪਾਣੀ ਤੂੰ ਉਸ ਕੁੱਤੇ ਨੂੰ ਛਕਾਉਂਦਾ ਹੈ ਉਹ ਸਭ ਤੇਰੀ ਪ੍ਰੀਖਿਆ ਲਈ ਸੀ ਤੇ ਜਦੋਂ ਤੂੰ ਪ੍ਰਸ਼ਾਦਾ ਛਕਾਉਂਦਾ ਸੀ ਉਹ ਤੈਨੂੰ ਹਰ ਰੋਜ਼ ਅਸੀਸਾਂ ਦਿੰਦਾ ਸੀ। ਜਦੋਂ ਆਪਾਂ ਇੱਕ ਪ੍ਰਸ਼ਾਦਾ ਵੀ ਕਿਸੇ ਕੁੱਤੇ ਨੂੰ ਖਵਾਉਂਦੇ ਹਾਂ ਜਾਂ ਫਿਰ ਕਿਸੇ ਬੇਜ਼ੁਬਾਨ ਨੂੰ ਦਿੰਦੇ ਹਾਂ ਤਾਂ ਉਹ ਸੌ ਅਸੀਸਾਂ ਦਿੰਦਾ ਹੈ। ਕਹਿੰਦੇ ਉਹ ਸੌ ਅਸੀਸਾਂ ਕਰਕੇ ਹੀ ਇਹ ਤੈਨੂੰ ਫਲ ਮਿਲਿਆ ਹੈ। ਇਹ ਸਾਰੇ ਜਿਹੜੇ ਫਲ ਨੇ ਇਹ ਤੈਨੂੰ ਦਿੱਤੇ ਹਨ, ਪਰ ਹਾਂ, ਜਿਹੜਾ ਤੂੰ ਪ੍ਰਸ਼ਾਦਾ ਪਾਣੀ ਮੈਨੂੰ ਖਵਾਇਆ ਹੈ ਇਸ ਦਾ ਮੈਂ ਤੈਨੂੰ ਫਲ ਜ਼ਰੂਰ ਦੇਵਾਂਗਾ। ਤੇਰੀਆਂ ਸੱਤ ਕੁਲਾਂ ਤੱਕ ਕੋਈ ਵੀ ਦੁੱਖ ਨਹੀਂ ਆਵੇਗਾ। ਇੰਨਾ ਕਹਿ ਕੇ ਉਹ ਸੰਤ ਫਕੀਰ ਉੱਥੋਂ ਚਲੇ ਗਏ। ਸੰਤ ਫਕੀਰ ਜੀ ਕਹਿੰਦੇ ਕਿ ਹੁਣ ਇਸ ਤੋਂ ਤੁਹਾਨੂੰ ਸਿੱਖਣ ਨੂੰ ਇਹ ਮਿਲਦਾ ਹੈ ਕਿ ਜਦੋਂ ਅਸੀਂ ਬੇਜ਼ੁਬਾਨ ਨੂੰ ਪ੍ਰਸ਼ਾਦਾ ਛਕਾਉਂਦੇ ਹਾਂ ਤਾਂ ਉਹ ਸਾਨੂੰ ਸੌ ਅਸੀਸਾਂ ਦਿੰਦੇ ਹਨ। ਕਹਿੰਦੇ ਜਦੋਂ ਰਾਜਕੁਮਾਰੀ ਨੇ ਇਹ ਗੱਲ ਸੁਣੀ ਤਾਂ ਉਹ ਬੈਠੀ ਹੋਈ ਸੀ, ਉਸ ਦੀ ਖੁਸ਼ੀ ਦਾ ਕੋਈ ਟਿਕਾਣਾ ਨਾ ਰਿਹਾ। ਉਹ ਸੰਤ ਫਕੀਰ ਨੂੰ ਨਮਸਕਾਰ ਕਰਕੇ ਤੇ ਚਲੀ ਗਈ। ਹੁਣ ਉਹਨੂੰ ਗਲੀ ਦੇ ਵਿੱਚ ਜਿੱਥੇ ਵੀ ਕੋਈ ਜ਼ਖਮੀ ਦੇਖਣਾ ਕੁੱਤਾ, ਉਸ ਦੀ ਮਰ੍ਹਮ ਪੱਟੀ ਕਰ ਦਿਆ ਕਰਨੀ। ਜੇ ਕੋਈ ਭੁੱਖਾ ਪਿਆਸਾ ਦੇਖਦਾ ਤਾਂ ਉਹਨੂੰ ਰੋਟੀ ਪ੍ਰਸ਼ਾਦਾ ਦੇਣਾ। ਇਸ ਤਰ੍ਹਾਂ ਕਰਦਿਆਂ ਇੱਕ ਮਹੀਨਾ ਬੀਤ ਗਿਆ। ਇੱਕ ਮਹੀਨੇ ਬਾਅਦ ਫਿਰ ਉਸੇ ਥਾਂ 'ਤੇ ਗਈ। ਕਹਿੰਦੇ ਅੱਜ ਉਸਨੇ ਦੇਖਿਆ ਕਿ ਜਦੋਂ ਗਾਂ ਦੁੱਧ ਦੇਣ ਆਈ ਤਾਂ ਰਾਜਕੁਮਾਰ ਸਰੋਵਰ 'ਚ ਇਸ਼ਨਾਨ ਕਰਨ ਤੋਂ ਬਾਅਦ ਕਹਿੰਦੇ ਕਿ ਉਹਦਾ ਜਿਹੜਾ ਰੂਪ, ਉਸਦਾ ਜਿਹੜਾ ਜਨਮ ਸੀ ਉਹ ਉਸੇ ਤਰ੍ਹਾਂ ਹੋ ਗਿਆ ਤੇ ਉਸਨੂੰ ਕਹਿੰਦਾ, ਇਹ ਬੜਾ ਔਖਾ ਕੰਮ ਸੀ, ਪਰ ਤੂੰ ਇੱਕ ਦਿਨ 'ਚ ਸੌ ਅਸੀਸਾਂ ਕਰ ਲਈਆਂ। ਉਹ ਕਹਿੰਦੀ ਕਿ ਇੱਕ ਸੰਤ ਫਕੀਰ ਜੀ ਦੀ ਜੁਗਤ ਦੇ ਨਾਲ ਹੋਇਆ। ਉਹਨਾਂ ਮੈਨੂੰ ਦੱਸਿਆ ਕਿ ਰੋਜ਼ ਜਦੋਂ ਆਪਾਂ ਕੁੱਤੇ ਨੂੰ ਪ੍ਰਸ਼ਾਦਾ ਛਕਾਉਂਦੇ ਹਾਂ ਸੌ ਅਸੀਸਾਂ ਨਿਕਲਦੀਆਂ ਹਨ। ਕਹਿੰਦੀ ਮੈਂ ਤਾਂ ਕਿੰਨੇ ਸਾਰੇ ਕੁੱਤਿਆਂ ਨੂੰ ਰੋਜ਼ ਪ੍ਰਸ਼ਾਦਾ ਛਕਾਉਂਦੀ ਰਹੀ ਤੇ ਹੁਣ ਉਹ ਉਹਨੂੰ ਆਪਣੇ ਨਾਲ ਲੈ ਕੇ ਉੱਥੇ ਬਾਹਰ ਚਲੀ ਜਾਂਦੀ ਹੈ। ਉਹਨਾਂ ਨੂੰ ਉਹੀ ਸੰਤ ਫਕੀਰ ਜੀ ਮਿਲਦੇ ਹਨ। ਸੰਤ ਫਕੀਰ ਕਹਿੰਦੇ ਕਿ ਹਰ ਇੱਕ ਗੱਲ ਨੂੰ ਇੱਕ ਜੁਗਤ ਦੇ ਨਾਲ ਹੱਲ ਕੀਤਾ ਜਾ ਸਕਦਾ ਹੈ। ਇਹਦੀ ਉਮਰ ਜਿਹੜੀ ਸੀ ਉਹ ਤਾਂ ਅਠਾਰਾਂ ਵਰ੍ਹੇ ਹੀ ਸੀ, ਪਰ ਤੇਰੇ ਕੀਤੇ ਦਾਨ ਪੁੰਨ ਨੇ ਉਸ ਨੂੰ ਵਧਾ ਦਿੱਤਾ ਹੈ। ਸੰਤ ਫਕੀਰ ਕਹਿੰਦੇ ਕਿ ਇੱਕ ਗੱਲ ਹਮੇਸ਼ਾ ਯਾਦ ਰੱਖੋ, ਕੁਝ ਗੱਲਾਂ ਨੂੰ ਹਮੇਸ਼ਾ ਗੁਪਤ ਰੱਖਣਾ ਚਾਹੀਦਾ ਹੈ, ਕਿਸੇ ਨੂੰ ਨਹੀਂ ਦੱਸਣਾ ਚਾਹੀਦਾ। ਜੇਕਰ ਕੋਈ ਗੱਲ ਦੱਸਿਆ ਤੁਹਾਡੀ ਇੱਜ਼ਤ ਮਾਨ ਤੇ ਬਣ ਆਵੇ ਤਾਂ ਉਹ ਗੱਲ ਕਦੇ ਕਿਸੇ ਨੂੰ ਨਾ ਦੱਸੋ। ਜੇ ਕੋਈ ਗੱਲ ਦੱਸੀ ਤੁਹਾਡੀ ਆਰਥਿਕ ਸਥਿਤੀ ਡਾਵਾਂ ਡੋਲ ਹੋਵੇ ਤਾਂ ਉਹ ਵੀ ਗੱਲ ਕਦੇ ਕਿਸੇ ਨੂੰ ਨਹੀਂ ਦੱਸਣੀ ਚਾਹੀਦੀ। ਜਿਸ ਗੱਲ ਨੂੰ ਦੱਸਿਆ ਤੁਹਾਡੇ ਪਰਿਵਾਰ ਦੀ ਜਿਹੜੀ ਮਾਣ ਪ੍ਰਤਿਸ਼ਠਾ ਉਹਦੇ ਉੱਤੇ ਬਣ ਆਵੇ, ਉਹ ਗੱਲ ਕਦੇ ਨਾ ਦੱਸੋ। ਇਸ ਲਈ ਇਹ ਗੱਲਾਂ ਨੂੰ ਹਮੇਸ਼ਾ ਗੁਪਤ ਰੱਖੋ। ਤੁਹਾਡੀ ਆਮਦਨ ਦਾ ਸਾਧਨ ਕੀ ਹੈ, ਕਿੱਥੋਂ ਆਉਂਦਾ ਹੈ, ਇਹ ਗੱਲਾਂ ਨੂੰ ਹਮੇਸ਼ਾ ਹੀ ਗੁਪਤ ਰੱਖਣਾ ਚਾਹੀਦਾ ਹੈ। ਤੇ ਸਾਧ ਸੰਗਤ ਜੀ, ਇਹ ਸੀ ਸਾਡੀ ਅੱਜ ਦੀ ਵੀਡੀਓ। ਜੇਕਰ ਇਹ ਵੀਡੀਓ ਤੁਹਾਨੂੰ ਚੰਗੀ ਲੱਗੀ ਤਾਂ ਵੀਡੀਓ ਨੂੰ ਅੱਗੇ ਵੀ ਸ਼ੇਅਰ ਕਰ ਦਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।